ਲੋਕ ਹਿੱਤ, ਲੋਕਾਂ ਦੀ ਆਵਾਜ਼।
ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੂਹ ਵੋਟਰਾਂ ਨੂੰ, ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਮੇਸ਼ਾ ਹੀ ਪੋਜ਼ਿਟਿਵ ਰਾਜਨੀਤੀ ਕੀਤੀ, ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ, ਜਿਹਦੇ ਨਾਲ ਸਾਡਾ ਪੰਜਾਬ ਤੇ ਸਾਡਾ ਇਲਾਕਾ ਖੁਸ਼ਹਾਲ ਹੋਵੇ। ਮੈਂ ਇਸ ਗੱਲ ਦਾ ਹਮੇਸ਼ਾ ਮੁਦਈ ਰਿਹਾ। ਪਰ ਜਿਸ ਤਰ੍ਹਾਂ ਦਾ ਮਾਹੌਲ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਸਿਰਜਿਆ ਗਿਆ ਸੀਗਾ, ਹਾਂਜੀ, ਔਰ ਮੇਰੀ ਵੀ ਮਜਬੂਰੀ ਬਣ ਗਈ ਸੀ ਕੁਛ ਜਿਹੜਾ ਆ ਜਵਾਬ ਦੇਣ ਦਾ ਜਾਂ ਸਵਾਲਾਂ ਦੇ ਜਵਾਬ ਮੰਗਣ ਦਾ। ਪਰ ਮੈਂ ਇਹ ਦੱਸ ਦੇਵਾਂ ਕਿ ਮੈਂ ਅਜਿਹੀ ਰਾਜਨੀਤੀ ਦਾ ਵਣਜਾਰਾ ਨਹੀਂ। ਮੈਂ ਹਮੇਸ਼ਾ ਹੀ ਹਾਂ ਪੱਖੀ ਸਿਆਸਤ ਕੀਤੀ ਹੈ ਔਰ ਜਿਹਦੇ ਨਾਲ ਲੋਕ ਖੁਸ਼ਹਾਲ ਹੋਣ ਤੇ ਲੋਕ ਤਰੱਕੀ ਕਰ ਸਕਣ, ਤੇ ਜਾਂ ਜਿਹੜੀਆਂ ਪਿੱਛੇ ਬੀਤੇ ਦੇ ਵਿੱਚ ਜੇ ਮੈਨੂੰ ਸ਼ਕਤੀ ਦਿੰਦੇ ਰਹੀ ਹੈ ਸੰਗਤ, ਤੇ ਉਹਦੇ ਜਾਇਜ਼ ਵਰਤੋਂ ਕਰਦਿਆਂ ਹੋਇਆਂ, ਸਹੀ ਵਰਤੋਂ ਕਰਦਿਆਂ ਹੋਇਆਂ, ਆਪਦੀ ਵਿੱਤ ਤੋਂ ਵੱਧ ਕੇ ਜੋ ਮੈਂ ਰੋਲ ਨਿਭਾ ਸਕਦਾ ਹੁੰਦਾ ਸੀ, ਮੈਂ ਨਿਭਾਇਆ ਹੈ। ਔਰ ਮੈਂ ਇਹੀ ਦੱਸਣਾ ਚਾਹੁੰਦਾ ਕਿ ਨਾ ਤੇ ਮੇਰਾ ਕੁੜੱਤਣ ਦੀ ਰਾਜਨੀਤੀ ਕਰਨ ਦਾ ਕੋਈ ਏਜੰਡਾ ਹੈ ਤੇ ਨਾ ਮੈਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਆ, ਉਹਦੇ ਤੋਂ ਕੋਈ ਬਾਹਲਾ ਖੁਸ਼ ਹੀ। ਔਰ ਮੈਂ ਆਪਣੇ ਮੇਨ ਇਲੈਕਸ਼ਨ ਏਜੰਡੇ ਤੇ ਪਹਿਲਾਂ ਵੀ ਚਾਹੇ ਕਲੀਅਰ ਕਰ ਚੁੱਕਾ ਹਾਂ, ਜਿੱਥੇ ਬੰਦੀ ਸਿੰਘਾਂ ਦਾ ਮਸਲਾ ਆ, ਉਹ ਮੇਰੇ ਵਾਸਤੇ ਪ੍ਰਾਇਓਰਟੀ ਹੈ, ਉਹ ਸਾਰੇ ਪੰਜਾਬੀਆਂ ਵਾਸਤੇ ਪ੍ਰਾਇਓਰਟੀ ਹੈ, ਚਾਹੇ ਕਿਸੇ ਵੀ ਧਰਮ ਦੇ ਨਾਲ, ਜਾਤ ਦੇ ਨਾਲ, ਵਰਗ ਦੇ ਨਾਲ ਸੰਬੰਧਿਤ ਹੋਣ, ਕਿਉਂਕਿ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ। ਔਰ ਉਮਰ ਦੇ ਇਸ ਪੜਾਅ ਤੇ ਚਲੇ ਗਏ ਹੈ ਕਿ ਉਹਨਾਂ ਦਾ ਘਰਾਂ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਚਾਹੇ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਤੇ ਜੇ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ ਤੇ ਵਿਰਸਾ ਸਿੰਘ ਵਲਟੋਹਾ ਉੱਥੇ ਉਹਦੇ ਹੱਕ 'ਚ ਬੋਲੂ। ਤੇ ਇੱਥੇ ਪੰਜਾਬ ਦੇ ਉਹਨਾਂ ਪੁੱਤਰਾਂ ਦੇ ਨਾਲ, ਉਹਨਾਂ ਸਿੱਖ ਜਿਹੜੇ ਨੌਜਵਾਨੀ 'ਚ ਗਏ ਸੀ ਤੇ ਅੱਜ ਬੁਢਾਪੇ 'ਚ ਆ ਗਏ ਨੇ, ਉਹਨਾਂ ਦੀ ਗੱਲ ਹੈ ਤੇ ਉਹਨਾਂ ਦੀ ਗੱਲ ਕਰਨਾ ਮੇਰਾ ਪਹਿਲਾ ਫਰਜ਼ ਬਣਦਾ ਹੈ। ਪਰ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਅਸੀਂ ਬੜੇ ਪੜਾਅ ਦੇਖੇ ਨੇ ਜ਼ਿੰਦਗੀ 'ਚ, ਬਹੁਤ ਮਾਹੌਲ ਦੇਖੇ ਨੇ ਔਰ ਪੰਜਾਬ ਦੇ ਵਿੱਚ ਉਹ ਵੀ ਦੌਰ ਦੇਖਿਆ ਹੈ ਭਾਵੇਂ ਅਸੀਂ ਹੱਕ ਮੰਗਦੇ ਸੀਗੇ, ਹੱਕ ਨਹੀਂ ਦਿੱਤੇ ਗਏ ਤੇ ਸਗੋਂ ਉਲਟਾ ਸ਼ਿਕਾਰ ਖੇਡਿਆ ਗਿਆ। ਉਹਦਾ ਸਾਰੇ ਹੀ ਪੰਜਾਬ ਨੂੰ ਤੇ ਸਮੂਹ ਭਾਈਚਾਰਿਆਂ ਨੂੰ ਵੀ ਨੁਕਸਾਨ ਹੋਇਆ। ਮੈਂ ਉਸ ਤਜਰਬੇ 'ਚ ਵੀ ਗੱਲ ਕਹਿਣਾ ਚਾਹੁੰਦਾ ਕਿ ਜੇ ਅਸੀਂ ਪੰਜਾਬ ਦੇ ਵਾਰਸ ਹਾਂ, ਜੇ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਜੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦਾ ਭਲਾ ਚਾਹੁੰਦੇ ਹਾਂ, ਤੇ ਫਿਰ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਜ਼ਰੂਰੀ ਹੈ, ਪੰਜਾਬ ਦੇ ਵਿੱਚ ਅਮਨ ਚੈਨ ਜ਼ਰੂਰੀ ਹੈ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ, ਚਾਹੇ ਕੋਈ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ, ਈਸਾਈ ਹੈ, ਉਹ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋਣੀ ਚਾਹੀਦੀ ਹੈ। ਸ਼ਾਂਤੀ ਦਾ ਮਾਹੌਲ ਹੋਣਾ ਚਾਹੀਦਾ ਆ ਔਰ ਹਰੇਕ ਦਾ ਹਰ ਕੋਈ ਸਤਿਕਾਰ ਕਰੇ, ਆਪਦੇ ਧਰਮ ਦੇ ਵਿੱਚ ਦ੍ਰਿੜ ਨਿਸ਼ਚਾ ਤੇ ਸ਼ਰਧਾ ਰੱਖੇ ਤੇ ਆਸਥਾ ਰੱਖੇ ਤੇ ਦੂਜਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਚੱਲੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਤੇ ਕਿਸੇ ਨੇ ਨਹੀਂ ਬਣ ਜਾਣਾ, ਪਰ ਅਸੀਂ ਉਹਨੂੰ ਯਾਦ ਰੱਖਣ ਵਾਲੇ ਉਹਦੇ ਵਾਰਸ ਹੈ। ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੋ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਵੇਲੇ ਜਿਸ ਸੋਚ ਨੂੰ ਲੈ ਕੇ ਉਹ ਚੱਲੇ ਸੀ, ਜਿਸ ਸੋਚ ਨੂੰ ਲੈ ਕੇ ਉਹਨਾਂ ਪੰਜਾਬ ਦੀ, ਖਾਲਸਾ ਰਾਜ ਦੀ, ਖਾਲਸਾ ਸਰਕਾਰ ਦੀ ਉਸ ਸਮੇਂ ਸੇਵਾ ਕੀਤੀ ਸੀਗੀ, ਤੇ ਜਿਸ ਤਰ੍ਹਾਂ ਉਹਨਾਂ ਨੇ ਸਮੁੱਚੀ ਖਾਲਸਾ ਸਰਕਾਰ ਦੇ ਵਿੱਚ ਸਾਰਿਆਂ ਦੀ ਇੱਕ ਭਾਈਵਾਲਤਾ, ਇੱਕ ਸਾਂਝੀ ਜਿਹੜੀ ਆ, ਹਾਂਜੀ, ਭਾਈਚਾਰਕ ਸਾਂਝ ਮਜ਼ਬੂਤ ਰੱਖੀ ਸੀਗੀ, ਉਸੇ ਤਰ੍ਹਾਂ ਹੀ ਸਾਂਝੀ ਭਾਈਚਾਰਕ ਜਿਹੜੀ ਹੈ ਸਾਂਝ ਦੇ ਮੁਦਈ ਹੈ ਔਰ ਸ਼ਾਂਤੀ ਚਾਹੁੰਦੇ ਆ ਕਿ ਪੰਜਾਬ ਖੁਸ਼ਹਾਲ ਹੋਵੇ। ਬੜੇ ਮਸਲੇ ਨੇ, ਕਿਸਾਨੀ ਦੇ ਨੇ, ਮਜ਼ਦੂਰਾਂ ਦੇ ਨੇ, ਵਪਾਰੀਆਂ ਦੇ ਨੇ, ਆਰਥਿਕ ਮਸਲੇ ਨੇ, ਸਾਡੇ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਮਸਲੇ ਨੇ ਔਰ ਆਪਣੇ ਹੱਕਾਂ ਤੇ ਹਕੂਕਾਂ ਦੇ ਮਸਲੇ ਨੇ, ਜਿਹੜਾ ਮੈਂ ਬੇਨਤੀ ਕਰੂੰਗਾ ਕਿ ਅਸਲੀ ਏਜੰਡਾ ਆ ਜੇ, ਆਪਾਂ ਇਸ ਏਜੰਡੇ ਤੇ ਫੋਕਸ ਕਰੀਏ, ਇਸ ਏਜੰਡੇ ਤੇ ਚੱਲੀਏ। ਹਾਂਜੀ, ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੇਰਾ ਜੋ ਏਜੰਡਾ ਹੈ ਮੁੱਖ ਰੂਪ 'ਚ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।